ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਅੱਜ ਆਪਾਂ ਤੁਹਾਡੇ ਨਾਲ ਨਾਰਮਲੀ ਗੱਲਾਂ ਕਰਦੇ ਹਾਂ। ਤੇ ਕਹਿੰਦੇ ਵੀ ਸੱਚਾ ਜਿਹੜਾ ਸੱਚਾ ਜੀਵਨ ਸਾਥੀ ਹੁੰਦਾ ਹਨਾ, ਸੱਚਾ ਸੱਚਾ ਗੂੜ੍ਹਾ ਸੰਬੰਧ ਹੁੰਦਾ, ਜੀਵਨ ਸਾਥੀ ਟਿੱਚ ਬਟਨ ਦੀ ਤਰ੍ਹਾਂ ਹੁੰਦੇ ਆ। ਵੀ ਜਿਵੇਂ ਇੱਕ ਬਟਨ ਇੱਧਰ ਉੱਧਰ ਹੋ ਗਿਆ ਤਾਂ ਉਹ ਦੂਜਾ ਬਟਨ ਕਿਸੇ ਕੰਮ ਦਾ ਨਹੀਂ। ਜੀਵਨ ਸਾਥੀਆਂ ਦਾ ਬਹੁਤ ਰੋਲ ਹੁੰਦਾ। ਅਤੇ ਜਿਨ੍ਹਾਂ ਦੀ ਪਰਮਾਤਮਾ ਨੇ ਜੋੜੀ ਵਧੀਆ ਬਣਾਈ ਹੈ, ਜਿਨ੍ਹਾਂ ਦੀ ਬਣਦੀ ਹੈ ਦੋਨਾਂ ਜੀਆਂ ਦੀ, ਮੈਂ ਕਹਿੰਦੀ ਹਾਂ ਉਦੋਂ ਵੱਡਾ ਕੋਈ ਘਰ ਦੇ ਵਿੱਚ ਸਵਰਗ ਨਹੀਂ ਹੋ ਸਕਦਾ। ਕਿਉਂਕਿ ਤੁਸੀਂ ਐਂ ਦੇਖ ਲਓ ਵੀ ਜੇ ਇੱਕ ਬੰਦੇ 'ਤੇ ਟੈਨਸ਼ਨ ਆ ਤਾਂ ਦੂਜਾ ਉਹਦੀ ਸਪੋਰਟ ਕਰਦਾ ਹੈ ਨਾ। ਮੰਨ ਲਓ ਇੱਕ ਨੇ ਸੋਚਿਆ ਵੀ ਯਾਰ ਆਹ ਕੰਮ ਆਪਾਂ ਐਂ ਕਰਨਾ, ਤਾਂ ਉਹ ਦੂਜਾ ਵੀ ਉਹ ਆਪ ਦੀ ਦੋਨੇ ਰਲ ਮਿਲ ਕੇ ਚੱਲਦੇ ਆ। ਮੈਂ ਕਹਿੰਦੀ ਹਾਂ ਉਦੋਂ ਵੱਡਾ ਸਵਰਗ ਨਹੀਂ ਹੋ ਸਕਦਾ ਜਿੱਥੇ ਮੀਆਂ ਬੀਵੀ ਦੀ ਬਣਦੀ ਹੈ, ਦੋਨੇ ਮੀਆਂ ਬੀਵੀ ਰਲ ਕੇ ਰਹਿੰਦੇ ਆ। ਹੁਣ ਸਾ ਮੈਨੂੰ ਮੈਸੇਜ ਕਰ ਦਿੰਦੇ ਲੋਕ, ਤੁਸੀਂ ਹਸਬੈਂਡ ਦਾ ਜ਼ਿਕਰ ਨਹੀਂ ਕਰਦੇ, ਤੁਹਾਡੇ ਹਸਬੈਂਡ ਕੀ ਕਰਦੇ? ਮੇਰੇ ਹਸਬੈਂਡ ਨੇ ਕੀ ਕਰਨਾ ਜੀ, ਕੰਮ ਕਰਦੇ ਆ, ਬਾਹਰ ਨੇ, ਠੀਕ ਹੈ, ਉਹ ਕੰਮ ਕਰਦੇ ਆ, ਆਪਣਾ ਕੰਮ ਕਰਦੇ ਆ। ਉਹਨਾਂ ਨੂੰ ਵੀਡੀਓ 'ਚ ਆਉਣਾ ਨਹੀਂ ਪਸੰਦ, ਉਹਨਾਂ ਨੂੰ ਨਹੀਂ ਚੰਗਾ ਲੱਗਦਾ ਵੀ ਅਸੀਂ ਉਹਨਾਂ ਦਾ ਕੋਈ ਨਾਂ ਲਈਏ ਐਵੇਂ, ਥੋ ਫਿਰ ਘਰ ਦੇ ਵਿੱਚ ਲੜਾਈ ਥੋੜ੍ਹੀ ਪਾਉਣੀ ਹੈ। ਵੀਡੀਓ 'ਚ ਤਾਂ ਵੈਸੇ ਮੈਂ ਅਤੇ ਦੀਪੂ ਹੀ ਆਉਂਦੇ ਹਾਂ, ਬਾਕੀ ਤੇ ਸਾਡਾ ਕੋਈ ਮੈਂਬਰ ਆਉਂਦਾ ਹੀ ਨਹੀਂ ਹੈਗਾ ਗਾ। ਸੁੱਖ ਨਾਲ ਪੰਜ ਮੈਂਬਰ ਅਸੀਂ ਘਰ ਦੇ ਵਿੱਚ, ਪਰ ਦੂਜੇ ਮੈਂਬਰ ਸਾਡੇ ਨਾਲ ਵੀਡੀਓ 'ਚ ਆਉਂਦੇ ਆ, ਨਾ ਹੀ ਉਹਨਾਂ ਨੂੰ ਆਉਣਾ ਪਸੰਦ ਆ। ਮੈਂ ਅਤੇ ਦੀਪੂ ਹੀ ਆਉਂਦੇ ਆ ਵੀਡੀਓ ਦੇ ਵਿੱਚ। ਅਤੇ ਹਸਬੈਂਡ ਮੇਰੇ ਠੀਕ ਨੇ, ਵਧੀਆ ਨੇ, ਕੰਮ ਕਰਦੇ ਆ, ਬਟ ਉਹ ਪਾਠ ਨਹੀਂ ਪੜ੍ਹਦੇ। ਕਿਸੇ ਨੇ ਮੈਨੂੰ ਸ਼ਾਇਦ ਪੁੱਛਿਆ ਸੀ ਵੀ ਉਹ ਪਾਠ ਕਰਦੇ ਆ? ਨਹੀਂ, ਉਹ ਪਾਠ ਨਹੀਂ ਕਰਦੇ। ਵੈਸੇ ਵਾਹਿਗੁਰੂ ਵਾਹਿਗੁਰੂ ਜਪ ਲੈਂਦੇ ਆ ਅਤੇ ਰੱਬ ਦਾ ਨਾਮ ਜਪ ਲੈਂਦੇ ਆ, ਪਰ ਪਾਠ ਨਹੀਂ ਕਰਦੇ ਉਹ। ਅਤੇ ਊਂ ਤੁਰੇ ਫਿਰਦੇ ਵੀ ਵਾਹਿਗੁਰੂ ਵਾਹਿਗੁਰੂ ਜਾਪ ਜ਼ਰੂਰ ਕਰਦੇ ਆ ਉਹ। ਅਤੇ ਮੀਆਂ ਬੀਵੀ ਦੀ ਜਦੋਂ ਤੁਹਾਡੇ ਘਰ 'ਚ ਬਣਦੀ ਆ ਹੈ ਨਾ, ਮੈਂ ਕਹਿਣੀ ਆ ਵੀ ਸੱਚ ਕਹਿਣੀ ਆ, ਉਦੋਂ ਵੱਡਾ ਸਵਰਗ ਨਹੀਂ ਹੋ ਸਕਦਾ ਜਿੱਥੇ ਦੋਨੇ ਮੀਆਂ ਬੀਬੀ ਇਕੱਠੇ ਰਹਿੰਦੇ ਆ, ਇੱਕ ਦੂਜੇ ਦੀ ਸਹਿਮਤੀ ਨਾਲ ਚੱਲਦੇ ਆ, ਇੱਕ ਦੂਜੇ ਦੇ ਇੱਕ ਦੂਜੇ ਦੀ ਆਹਟ ਤੋਂ ਪਛਾਣ ਲੈਂਦੇ ਆ ਵੀ ਇਹਨੂੰ ਤਕਲੀਫ, ਦੁੱਖ ਜਾਂ ਦਰਦ ਕੀ ਹੈ। ਮੋਤੀ ਪੁੰਨ ਕੀਤੇ ਹੁੰਦੇ ਉਸ ਇਨਸਾਨ ਦੇ ਜਿੱਥੇ ਮੀਆਂ ਬੀਵੀ ਇਕੱਠੇ ਰਹਿੰਦੇ ਆ, ਖੁਸ਼ ਰਹਿੰਦੇ ਆ, ਉਹਨਾਂ ਦੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਹੁੰਦਾ, ਕੋਈ ਤੀਜਾ ਆਦਮੀ ਨਹੀਂ ਹੁੰਦਾ, ਦੋਨੇ ਜੀ ਹੁੰਦੇ ਆ ਉਹ। ਮੈਂ ਵੇਖੀਆਂ ਮੈਂ ਇਹੋ ਜਿਹੀਆਂ ਜੋੜੀਆਂ, ਬੜੀ ਕਦਰ ਕਰਦੀ ਹਾਂ ਮੈਂ ਇਹੋ ਜਿਹੀਆਂ ਜੋੜੀਆਂ ਦੀ। ਮੈਂ ਕਹਿੰਦੀ ਹਾਂ ਵੀ ਬਾਕੀ ਵੀ ਬਾਕੀ ਇਹਨਾਂ ਦੇ ਪੁੰਨ ਕੀਤੇ ਆ ਵੀ ਕਿੰਨੀ ਇਹਨਾਂ ਦੇ ਵਿੱਚ ਅੰਡਰਸਟੈਂਡਿੰਗ। ਮੈਂ ਤੁਹਾਨੂੰ ਗੱਲ ਦੱਸਦੀ ਹਾਂ ਹੁਣ ਪਤੀ ਪਤਨੀ ਦੇ ਪਿਆਰ ਦੀ। ਮੇਰੇ ਪਿੰਡ ਦੀ ਇਹ ਸੱਚੀ ਘਟਨਾ ਅਤੇ ਹੈਗੀ ਹੈ। ਇਹ ਘਟਨਾ ਅੱਜ ਤੋਂ ਮੈਨੂੰ ਲੱਗਦਾ ਅੱਠ ਦਸ ਸਾਲ ਪਹਿਲਾਂ ਦੀ ਹੋਣੀ ਹੈ, ਆਰਾਮ ਸੇ ਹੋਣੀ ਹੈ। ਮੇਰੇ ਉਹ ਚਾਚਾ ਚਾਚੀ ਲੱਗਦੇ ਸੀ ਦੋਨੋਂ ਜੀ। ਉਹ ਚਾਚੇ ਵਰਗੇ ਨਾ ਤਿੰਨ ਚਾਰ ਭਰਾ ਸੀ। ਤਿੰਨੇ ਚਾਰੇ ਭਰਾਵਾਂ ਦੀਆਂ ਵੀ ਕੁਦਰਤ ਮਾਲਕ ਦੀ ਵੀ ਜਿਵੇਂ ਆਪਾਂ ਕਹਿੰਦੇ ਨੇ ਪਿੰਡ 'ਚ ਵੀ ਦਾਗ ਦੇਣ ਵਾਲੀ ਗੱਲ ਹੋ ਜਾਂਦੀ ਹੈ ਵੀ ਚਾ ਤਿੰਨੇ ਚਾਰੇ ਜੋੜੀਆਂ ਦੀ ਆਪ ਦੀ ਬਹੁਤ ਬਣਦੀ ਸੀ, ਬਹੁਤ ਜ਼ਿਆਦਾ ਬਣਦੀ ਸੀ ਆਪ ਦੀ। ਉਹ ਇੱਕ ਦੂਜੇ ਦਾ ਖਿਆਲ ਰੱਖਦੇ ਸੀ ਵੀ ਕੋਈ ਸਾਡੇ ਪਿੰਡ 'ਚ ਤਾਂ ਕੀ ਕਿਤੇ ਕੋਈ ਜੰਮੇ ਨਹੀਂ ਸੀ ਵੀ ਉਹਨਾਂ ਦੇ ਵਿੱਚ ਕੋਈ ਫਰਕ ਪਾ ਜੂਗਾ ਜਾਂ ਉਹਨਾਂ ਦੇ ਵਿੱਚ ਕੋਈ ਤੀਜਾ ਇੰਟਰਫੇਅਰ ਕਰ ਜੂਗਾ ਜਾਂ ਕੋਈ ਉਹਨਾਂ ਨੂੰ ਦੁਨੀਆ ਦਾ ਪਾਹ ਲੱਗ ਜੂ ਜਾਂ ਉਹ ਪੈਸੇ ਦੇ ਭੁੱਖੇ ਹੋਣ ਨਾ। ਉਹ ਸੀ ਇੱਕ ਮਤਲਬ ਆਪਾਂ ਕਹਿੰਦੇ ਨੇ ਵੀ ਜਿਵੇਂ ਕਹਿੰਦੇ ਨੇ ਸੱਚੇ ਅਤੇ ਸਾਫ਼ ਬੰਦੇ, ਉਹ ਸੀ ਸੱਚੇ ਅਤੇ ਸਾਫ਼ ਬੰਦੇ। ਅਤੇ ਮਿਹਨਤ ਕਰਨੀ, ਮਿਹਨਤ ਕਰਕੇ ਖਾਣਾ। ਮੈਂ ਕਹਿੰਦੀ ਹਾਂ ਇਸ ਦੁਨੀਆ ਨਾਲੋਂ ਪਹਿਲਾਂ ਵਾਲੀ ਦੁਨੀਆ ਨਾ ਬਹੁਤ ਜ਼ਿਆਦਾ ਵਧੀਆ ਸੀ। ਮੱਝਾਂ ਰੱਖਣੀਆਂ, ਗੋਹਾ ਸਿੱਟਣਾ, ਕੋਈ ਦੁੱਧ ਨਹੀਂ ਸੀ ਪਾਉਂਦਾ। ਹੁਣ ਤਾਂ ਲੋਕ ਕਹਿੰਦੇ ਵੀ ਦੁੱਧ ਪਾਏ ਬਿਨਾਂ ਸਾਡਾ ਘਰ ਹੀ ਨਹੀਂ ਤੁਰਦਾ। ਮੈਨੂੰ ਸਮਝ ਨਹੀਂ ਹਾਲੇ ਆਉਂਦੀ ਵੀ ਖਰਚੇ ਕਿੱਦਾਂ ਵੱਧ ਗਏ ਅਤੇ ਕੀ ਹੋ ਗਿਆ ਹੈ ਨਾ। ਅੱਗੇ ਨਾਲੋਂ ਫੈਸਿਲਿਟੀਆਂ ਵੱਧ ਗਈਆਂ ਅਤੇ ਰੋਗ ਨਹੀਂ ਸੀ ਹੁੰਦੇ। ਨਲਕਾ ਗੇੜਨਾ, ਪਾਣੀ ਪਿਆਉਣਾ, ਲੀੜੇ ਧੋਣੇ। ਹੁਣ ਤਾਂ ਸ ਸੁੱਚ 'ਤੇ ਹੱਥ ਮਾਰੋ, ਪਾਣੀ ਆਮ। ਅਤੇ ਗੋਹੇ ਕੂੜੇ ਆਪ ਸਿੱਟਣੇ। ਆਹ ਪੋਚੇ ਪੂਚਿਆਂ ਦਾ ਝੰਜਟ ਨਹੀਂ ਸੀਗਾ, ਕਿਉਂਕਿ ਜਿਹੜੇ ਕਿਸੇ ਦੇ ਭਾਵੇਂ ਇੱਟਾਂ ਦੀ ਫਰਸ਼ ਲੱਗੀ ਹੁੰਦੀ, ਨਹੀਂ ਵਿਹੜੇ ਕੱਚੇ ਸੀ। ਮੈਂ ਕਹਿੰਦੀ ਹਾਂ ਵਧੀਆ ਨਜ਼ਾਰਾ ਸੀ, ਬਿਮਾਰੀਆਂ ਵੀ ਨਹੀਂ ਸੀ ਲੱਗਦੀਆਂ। ਆਪਾਂ ਮਿੱਟੀ ਨਾਲ ਤਾਂ ਜੁੜ ਕੇ ਰਹਿੰਦੇ ਸੀ ਨਾ ਕਮ ਸੇ ਕਮ। ਅਤੇ ਉਹ ਚਾਚੀ ਅਚਾਨਚੱਕ ਬਿਮਾਰ ਹੋ ਜਾਂਦੀ ਹੈ। ਸਾਡੇ ਚਾਚੀ ਜੀ ਲੱਗਦੇ ਸੀ। ਅਚਾਨਚੱਕ ਉਹ ਬਿਮਾਰ ਹੋ ਜਾਂਦੀ ਹੈ ਵਿਚਾਰੀ। ਪਤਾ ਨਹੀਂ ਗੁਰੂ ਮਹਾਰਾਜ ਦਾ ਕੀ ਭਾਣਾ ਬਣਦਾ ਵੀ ਚੰਗੀ ਭਲੀ ਉਹ ਵਧੀਆ ਐਨ ਕੰਮ ਕਰਦੀ, ਖਾਂਦੀ ਪੀਂਦੀ, ਦੜਕਾਂਦੀ, ਉਹਨੂੰ ਕੋਈ ਰੋਗ ਨਹੀਂ ਸੀਗਾ। ਅਚਾਨਚੱਕ ਉਹਦੀ ਮੌਤ ਹੋ ਜਾਂਦੀ ਹੈ। ਚਾਚੀ ਜੀ ਸੋਹਣੇ ਬਹੁਤ ਸੀ, ਸੋਹਣੇ, ਸਮਝਦਾਰ ਅਤੇ ਸਿਆਣੇ ਬਹੁਤ ਸੀ। ਮੈਂ ਅੱਜ ਵੀ ਉਹਨਾਂ ਨੂੰ ਯਾਦ ਕਰਦੀ ਹਾਂ, ਕਿਉਂਕਿ ਜਿਹੜੀ ਉਹਨਾਂ ਦੀ ਭਤੀ ਭਾਣਜੀ ਸੀ, ਉਹ ਮੇਰੇ ਨਾਲ ਪੜ੍ਹਦੀ ਸੀ। ਅਸੀਂ ਪੜ੍ਹਦੀਆਂ ਹੁੰਦੀਆਂ ਅਤੇ ਉਹ ਮੇਰੀ ਵੀ ਰੋਟੀ ਪਕਾਉਂਦੀ ਹੁੰਦੀ ਚਾਚੀ, ਇਸ ਕਰਕੇ ਉਹ ਮੈਨੂੰ ਅੱਜ ਵੀ ਯਾਦ ਆਉਂਦੀ ਹੈ। ਉਹ ਵਿਚਾਰੀ ਵਿੱਚ ਮੇਰੇ ਵੀ ਦੋ ਪਰੌਂਠੇ ਬਣਾ ਦਿੰਦੀ ਸੀ ਅਤੇ ਉਹ ਚਾਚੀ ਦਾ ਮੈਂ ਅੱਜ ਵੀ ਪਿਆਰ ਕਰਦੀ ਹਾਂ। ਚਾਹੇ ਉਹ ਇਸ ਦੁਨੀਆ 'ਚ ਹੈ ਨਹੀਂ, ਪਰ ਮੈਨੂੰ ਉਹਦਾ ਬਹੁਤ ਪਿਆਰ ਆਉਂਦਾ ਵੀ ਜਦੋਂ ਮੈਂ ਮੇਰੀ ਸਹੇਲੀ ਨੂੰ, ਫਰੈਂਡ ਨੂੰ ਪੁੱਛਦੀ ਵੀ ਆਹ ਰੋਟੀ ਵੀ ਤੂੰ ਵੱਧ ਲੈ ਕੇ ਆਈ ਆ, ਉਹ ਕਹਿ ਦਿੰਦੀ ਵੀ ਮਾਸੀ ਨੇ ਤੇਰੀਆਂ ਵੀ ਵਿੱਚ ਬਣਾ ਤੀਆਂ, ਵੀ ਮੇਰੇ ਮੰਮੀ ਹੈ ਨਹੀਂ ਸੀ ਨਾ, ਉਹਨੂੰ ਸਟਰੈਸ ਹੁੰਦਾ ਵੀ ਉਹਨੂੰ ਪਤਾ ਨਹੀਂ ਘਰੇ ਰੋਟੀ ਇਹਨੇ ਖਾਧੀ ਹੋਣੀ ਹੈ ਜਾਂ ਨਹੀਂ ਖਾਧੀ ਹੋਣੀ ਜਾਂ ਕਿਸੇ ਨੇ ਪੁੱਛਿਆ ਹੋਊ, ਤਾਂ ਵੀ ਉਹ ਫਿਕਰ 'ਚ ਮੇਰੇ ਦੋ ਪਰੌਂਠੇ ਪਾ ਦਿੰਦੀ ਸੀ ਵੀ ਕਿੱਡੀ ਚੰਗੀ ਦੁਨੀਆ ਸੀ ਪਹਿਲਾਂ, ਹੈ ਨਾ। ਅਤੇ ਮੈਂ ਤਾਂ ਅੱਜ ਉਹਨੂੰ ਮਤਲਬ ਉਹ ਦੁਨੀਆ 'ਤੇ ਹੈ ਨਹੀਂ, ਮੈਂ ਫਿਰ ਵੀ ਉਹਨਾਂ ਨੂੰ ਯਾਦ ਕਰ ਰਹੀ ਹਾਂ ਵੀ ਉਹਨਾਂ ਨੇ ਮੇਰੇ ਲਈ ਇੰਨਾ ਸੋਚਦੇ ਵੀ ਉਹਨਾਂ ਨੇ ਮੇਰੇ ਰੋਜ਼ ਦੋ ਪਰੌਂਠੇ ਪਾਉਣੇ ਹੀ ਪਾਉਣੇ ਸੀਗੇ ਵਿੱਚ। ਅਤੇ ਚਾਚੀ ਦੀ ਡੈਥ ਹੋ ਜਾਂਦੀ ਹੈ ਅਤੇ ਚਾਚੀ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਹੈ ਵਿਚਾਰੀ। ਅਤੇ ਸਾਰੇ ਪਿੰਡ 'ਚ ਮਤਲਬ ਆਪਾਂ ਜਿਵੇਂ ਕਹਿੰਦੇ ਨਾ ਦੰਦ ਜੁੜ ਜਾਂਦਾ ਵੀ ਕੋਈ ਉਮਰ ਨਹੀਂ ਸੀ ਉਹਦੀ ਜੱਗ ਤੋਂ ਜਾਣ ਦੀ, ਵੀ ਕੱਦ ਕਾਠ ਐਡਾ ਸੀ, ਕੋਈ ਰੋਗ ਨਹੀਂ ਸੀ। ਕਿਉਂਕਿ ਜਦੋਂ ਪਰਮਾਤਮਾ ਦੇ ਘਰੋਂ ਬੁਲਾਵਾ ਆ ਜੇ, ਹੈ ਨਾ, ਫਿਰ ਜਿਹੜੀ ਮੌਤ ਆ ਉਹ ਬੰਦੇ ਨੂੰ ਨਾ ਤਾਂ ਫਿੱਟ ਦੇਖਦੀ ਹੈ, ਨਾ ਅਣਫਿੱਟ ਦੇਖਦੀ ਹੈ, ਨਾ ਬਿਮਾਰ ਵੇਖਦੀ ਹੈ, ਨਾ ਚੰਗਾ ਵੇਖਦੀ ਹੈ। ਅਤੇ ਚਾਚੀ ਜੀ ਚੱਲ ਗਏ ਦੁਨੀਆ ਨੂੰ ਛੱਡ ਕੇ। ਅਤੇ ਉਹ ਸਾਡੇ ਪਿੰਡ ਦੀ ਪਹਿਲੀ ਘਟਨਾ ਵੀ ਜਿਹੜੇ ਚਾਚਾ ਜੀ ਸੀ, ਉਹ ਚਾਚੀ ਨਾਲ ਬਾਹਲਾ ਅਟੈਚਮੈਂਟ ਸੀ। ਉਹਨਾਂ ਦੀ ਦੁਨੀਆ ਚਾਚੀ ਸੀ ਅਤੇ ਚਾਚੀ ਦੀ ਦੁਨੀਆ ਚਾਚਾ ਸੀ, ਵੀ ਬੜਾ ਪਿਆਰ ਸੀ ਦੋਨਾਂ ਜੀਆਂ ਦੇ ਵਿੱਚ। ਅਤੇ ਮੈਂ ਕਹਿਣੀ ਆ ਵੀ ਇਹੋ ਜਿਹੀਆਂ ਜੋੜੀਆਂ ਤਾਂ ਜੱਗ 'ਤੇ ਲੋਕ ਯਾਦ ਕਰਦੇ ਆ ਵੀ ਯਾਰ ਕਿੰਨਾ ਪਿਆਰ ਸੀ ਉਹਨਾਂ ਦਾ, ਹੈ ਨਾ, ਕਿੰਨਾ ਸੱਚਾ ਪਿਆਰ ਸੀ ਵੀ ਜੱਗ 'ਤੇ ਆਏ, ਹੈ ਨਾ, ਅਤੇ ਸਾਰੇ ਪਿੰਡ 'ਚ ਗੱਲ ਤੁਰ ਗਈ ਉਹਨਾਂ ਦੋਨਾਂ ਜੀਆਂ ਦੀ, ਹੈ ਨਾ, ਵੀ ਕਿੰਨਾ ਸੱਚਾ ਪ੍ਰੇਮ ਹੋਣਾ ਉਹਨਾਂ ਦਾ। ਚਾਚੀ ਜੀ ਦੀ ਡੈਥ ਹੁੰਦੀ ਹੈ ਅਤੇ ਚਾਚੀ ਦਾ ਜਿੱਦਣ ਭੋਗ ਹੁੰਦਾ, ਉਹ ਭੋਗ 'ਤੇ ਅਰਦਾਸ ਨਹੀਂ ਕਰਦੇ ਬਾਬੇ ਵੀ ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ। ਉਹ ਉਹ ਜਦੋਂ ਉਹ ਵਾਕ ਕਿਹਾ ਉਹਨਾਂ ਨੇ, ਭੋਗ ਪੈ ਰਿਹਾ ਸੀ, ਜਦੋਂ ਵਾਕ ਬੋਲਿਆ ਵੀ ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ, ਤਾਂ ਜਦੋਂ ਚਾਚੀ ਦਾ ਨਾਮ ਲੈਤਾ ਬਾਬਾ ਜੀ ਨੇ ਵੀ ਬਹੁਤ ਸੂਝ ਬੂਝ ਸੂਝ ਬੂਝਵਾਨ ਸੀਗੇ, ਬਹੁਤ ਚੰਗੇ ਸੀਗੇ, ਵੀ ਇਸ ਸੰਸਾਰੀ ਯਾਤਰਾ ਨੂੰ ਅਲਵਿਦਾ ਕਹਿ ਗਏ, ਉਹ ਅੱਜ ਆਪਣੇ 'ਚ ਨਹੀਂ ਰਹੇ। ਉਹਨਾਂ ਦਾ ਨਾਮ ਲੈ ਕੇ ਜਦੋਂ ਇੰਨੀ ਗੱਲ ਕਹੀ ਅਤੇ ਮਤਲਬ ਚਾਚੇ ਤੋਂ ਉਹ ਗੱਲ ਬਰਦਾਸ਼ਤ ਨਾ ਹੋਈ। ਚਾਚਾ ਜੀ ਭੋਗ 'ਤੇ ਬੈਠੇ ਸੀ, ਉਹਨਾਂ ਤੋਂ ਬਰਦਾਸ਼ਤ ਨਾ ਹੋਇਆ, ਜਾਣੀ ਕਿ ਉਹਨਾਂ ਨੂੰ ਇੱਕ ਸਦਮਾ ਹੀ ਲੱਗ ਗਿਆ ਜਦੋਂ ਬਾਬਿਆਂ ਨੇ ਕਿਹਾ ਵੀ ਉਹ ਉਹ ਆਪਣੇ ਵਿੱਚ ਅੱਜ ਨਹੀਂ ਰਹੇ, ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਅਤੇ ਤੁਸੀਂ ਯਕੀਨ ਮੰਨਿਓ, ਅਤੇ ਇਹ ਗੱਲ ਸੁਣਨ ਸਾਰ ਚਾਚਾ ਜੀ ਜਿੱਥੇ ਬੈਠੇ ਸੀ ਉੱਥੇ ਹੀ ਐਂ ਡਿੱਗ ਪਏ, ਐਂ ਡਿੱਗ ਪਏ। ਅਤੇ ਚਾਚਾ ਵੀ ਐਨੇ ਪੂਰੇ ਤਕੜੇ ਮੋਟੇ ਨਰੋਏ ਸੀ ਵੀ ਕਦੇ ਚਾਚੇ ਨੂੰ ਕੁਛ ਨਹੀਂ, ਕੁਛ ਸਿਰ ਵੀ ਨਹੀਂ ਸੀ ਦੁਖਿਆ। ਨਾਲੇ ਉਦੋਂ ਤਾਂ ਹਾਰਟ ਹੂਟ ਅਟੈਕ ਵੀ ਨਹੀਂ ਸੀ ਹੁੰਦੇ, ਮੈਂ ਤਾਂ ਸੁਣੇ ਨਹੀਂ ਸੀ ਉਦੋਂ, ਅੱਜ ਤੋਂ ਦਸ ਦਸ ਬਾਰਾਂ ਸਾਲ ਪਹਿਲਾਂ ਕੋਈ ਹਾਰਟ ਅਟੈਕ ਦਾ ਨਹੀਂ ਸੀ ਪਤਾ। ਅਤੇ ਚਾਚਾ ਜੀ ਡਿੱਗ ਪਏ, ਜਿਵੇਂ ਆਪਾਂ ਆਂਢ ਗੁਆਂਢ ਦੇ ਕਹਿ ਦਿੰਦੇ ਹਾਂ ਵੀ ਇਹਨੂੰ ਪਾਣੀ ਪਿਆਓ, ਪਾਣੀ ਪਿਆਓ, ਵੀ ਬੇਹੋਸ਼ ਹੋ ਗਏ ਹੈ ਨਾ, ਆਪਾਂ ਕਹਿ ਦਿੰਦੇ ਹਾਂ। ਅਤੇ ਜਦੋਂ ਉਹਨੂੰ ਪਾਣੀ ਪਿਆਉਣ ਲੱਗੇ ਤਾਂ ਚਾਚੇ 'ਚ ਕੁਛ ਵੀ ਨਾ, ਅਤੇ ਉਹ ਮਤਲਬ ਕਿਸੇ ਸਿਆਣੇ ਬਜ਼ੁਰਗ ਕਹਿੰਦੇ ਵੀ ਇਹਨੂੰ ਪਾਣੀ ਪਿਆਉਣ ਦਾ ਕੀ ਫਾਇਦਾ, ਕਹਿੰਦੇ ਤਾਂ ਇਹ ਦੁਨੀਆ ਨੂੰ ਛੱਡ ਕੇ ਜਾ ਚੁੱਕਿਆ। ਜਰਕ ਦਿਨ ਡਾਕਟਰ ਬੁਲਾਇਆ ਗਿਆ, ਡਾਕਟਰ ਕਹਿੰਦਾ ਵੀ ਤਾਂ ਜਦੋਂ ਡਿੱਗੇ ਸੀ ਕਹਿੰਦੇ ਉਦੋਂ ਹੀ ਪੂਰੇ ਹੋ ਗਏ। ਦੇਖੋ ਤੁਸੀਂ ਸੱਚਾ ਪਿਆਰ ਵੀ ਚਾਚੀ ਦਾ ਅਰਦਾਸ 'ਚ ਜਦੋਂ ਨਾਮ ਆਇਆ, ਨਾਲ ਦੀ ਨਾਲ ਚਾਚੀ ਨੇ ਸਾਹ ਛੱਡ ਤੇ, ਦੁਨੀਆ ਹੀ ਛੱਡਤੀ। ਇਹਨੂੰ ਕਹਿੰਦੇ ਸੱਚਾ ਪਿਆਰ। ਉਹਦੇ ਭੋਗ 'ਤੇ, ਚਾਚੀ ਦੇ ਭੋਗ 'ਤੇ ਚਾਚੇ ਦਾ ਸੰਸਕਾਰ ਹੋਇਆ। ਕੁਛ ਨਹੀਂ ਦੁਖਦਾ ਚਾਚੇ ਦਾ, ਚਾਚਾ ਬਹੁਤ ਤਕੜਾ ਪਿਆ ਸੀ, ਵੱਡਾ ਹੱਟਾ ਕੱਟਾ ਨਰੋਆ ਸੀਗਾ। ਵੇਖ, ਇਹਨੂੰ ਕਹਿੰਦੇ ਆ ਸਦਮਾ, ਪਿਆਰ, ਵੀ ਰਿਹਾ ਨਹੀਂ ਗਿਆ ਤੋਂ ਚਾਚੀ ਬਿਨਾਂ, ਇੰਨਾ ਚਾਚੀ ਨਾਲ ਅਟੈਚਮੈਂਟ ਸੀ, ਉਹ ਚਾਚੀ ਕੋਲ ਹੀ ਚਲਾ ਗਿਆ। ਇਹਨੂੰ ਕਹਿੰਦੇ ਆ ਸੱਚੇ ਦਿਲ ਦੀਆਂ ਲਿਵਾਂ ਜੁੜੀਆਂ, ਵੀ ਉਹ ਬੰਦੇ ਨੂੰ ਇਹ ਦੁਨੀਆ ਨਹੀਂ ਚੰਗੀ ਲੱਗੀ ਜਦੋਂ ਚਾਚੀ ਚੱਲ ਗਈ, ਉਹਨੂੰ ਇਹ ਸੰਸਾਰ ਹੀ ਚੰਗਾ ਲੱਗਣੋਂ ਹਟ ਗਿਆ। ਠੀਕ ਹੈ, ਇੱਕ ਕੱਲ੍ਹ ਅੱਜ ਇੱਕ ਅੱਜ ਦੇ ਰਿਸ਼ਤੇ ਆ, ਅੱਜ ਪੈਰ ਪੈਰ 'ਤੇ ਧੋਖਾ, ਫਰਾਡ, ਉਹ ਉਹਦਾ ਨਹੀਂ, ਉਹਦਾ ਨਹੀਂ, ਉਹ ਉਹਦਾ ਪਿੱਛਾ ਤਕਾਉਂਦਾ ਰਹਿੰਦਾ, ਉਹਦਾ ਪਿੱਛਾ ਤਕਾਉਂਦਾ ਰਹਿੰਦਾ, ਉਹਦੇ ਕੋਲੇ ਗੱਪ ਮਾਰੀ, ਉਹਦੇ ਕੋਲੇ ਗੱਪ ਮਾਰੀ, ਇਹ ਦੁਨੀਆਂਦਾਰੀ ਹੈ। ਖੈਰ ਮੈਂ ਮੈਂ ਅਰਦਾਸ ਕਰੂੰ ਪਰਮਾਤਮਾ ਵੀ ਇਹ ਦੁਨੀਆਂਦਾਰੀ ਐਡੀ ਮਾੜੀ ਨਾ ਹੋਵੇ ਵੀ ਜਿਹੜਾ ਇਨਸਾਨੀਅਤ ਨੂੰ ਭੁੱਲੀ ਜਾਂਦੇ ਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਤੁਹਾਡੇ ਅੱਗੇ, ਜੇ ਤੁਹਾਡੀ ਆਪਣੀ ਫੈਮਿਲੀ ਦੇ ਵਿੱਚ ਵਧੀਆ ਬਣਦੀ ਹੈ ਨਾ, ਤੁਹਾਡੀ ਅੰਡਰਸਟੈਂਡਿੰਗ ਵਧੀਆ, ਤਾਂ ਆਪਣੇ ਪਰਿਵਾਰ ਵਰਗਾ ਕੋਈ ਸੁੱਖ ਨਹੀਂ ਹੁੰਦਾ। ਆਪਣੀ ਘਰ ਵਾਲੀ ਆਪਣੀ ਹੁੰਦੀ ਹੈ, ਆਪਣੀ ਘਰ ਵਾਲਾ ਆਪਣਾ ਹੀ ਹੁੰਦਾ, ਠੀਕ ਹੈ। ਬੇਗਾਨੇ ਬੇਗਾਨੇ ਹੁੰਦੇ ਆ, ਠੀਕ ਹੈ ਨਾ। ਬੇਗਾਨਿਆਂ ਨਾਲ ਇੱਜ਼ਤ ਮਿਲਦੀ ਹੈ ਕਦੇ ਨਾ, ਉਹ ਤੁਹਾਡਾ ਸਦਾ ਸਾਥ ਦੇ ਸਕਦੇ ਆ, ਹੈ ਨਾ। ਜਾਂ ਤਾਂ ਤੁਹਾਡੀ ਮਣੀ ਨੂੰ ਕੋਈ ਸਾਥ ਦੇ ਰਿਹਾ ਹੁੰਦਾ ਤਾਂ ਜਾਂ ਤੁਹਾਡੇ ਕੋਈ ਹੁਸਨ ਨੂੰ ਸਾਥ ਦੇ ਰਿਹਾ ਹੁੰਦਾ, ਬਟ ਇਹ ਗੱਲਾਂ ਸੱਚ ਨੇ। ਆਪਣੇ ਪਰਿਵਾਰ ਦਾ ਸੁੱਖ ਆਪਣੇ ਦਾ ਹੁੰਦਾ ਅਤੇ ਬੇਗਾਨੇ ਦਾ ਬੇਗਾਨਾ ਹੁੰਦਾ। ਆਪਣੀ ਫੈਮਿਲੀ ਤੋਂ ਵੱਧ ਕੇ ਕੋਈ ਤੁਹਾਡੇ ਲਈ ਚੰਗਾ ਹੋ ਨਹੀਂ ਸਕਦਾ।
ਠੀਕ ਹੈ। ਕਿੱਥੇ ਤੁਸੀਂ ਫੈਮਿਲੀ 'ਚ ਜੁਆਇੰਟ ਰਹਿਣਾ, ਦੋਨਾਂ ਜੀਆਂ ਨੇ ਸੋਚ ਕੇ ਸਮਝ ਕੇ ਕਦਮ ਚੱਕਣੇ, ਕੰਮ ਕਰਨਾ, ਤੁਹਾਡਾ ਅਸਰ ਤੁਹਾਡੇ ਬੱਚਿਆਂ 'ਤੇ ਪੈਂਦਾ। ਤੁਹਾਡੇ ਬੱਚੇ ਵੀ ਸੋਚਦੇ ਆ, ਜਿੱਥੇ ਮਾਂ ਬਾਪ ਦੀ ਬਣਦੀ ਬਾਹਲੀ ਬਣਦੀ ਹੈ ਨਾ, ਬ ਮਾਂ ਬਾਪ ਸਮਝਦਾਰ, ਉੱਥੇ ਬੱਚੇ ਵੀ ਨਹੀਂ ਵਿਗੜਦੇ, ਕਿਉਂਕਿ ਉਹਨਾਂ ਨੇ ਆਪਣੇ ਮਾਂ ਬਾਪ ਨੂੰ ਜੁਆਇੰਟ ਰਹਿੰਦੇ ਦੇਖਿਆ ਹੁੰਦਾ। ਉਹਨਾਂ ਦੇ ਦਿਲ 'ਚ ਹੁੰਦਾ ਵੀ ਸਾਡਾ ਮਾਂ ਬਾਪ ਰਹਿੰਦਾ ਕਿੰਨੇ ਪਿਆਰ ਨਾਲ, ਉੱਦਾਂ ਹੀ ਬੱਚੇ ਹੋ ਜਾਂਦੇ ਆ। ਜਿੱਦਾਂ ਪਰਿਵਾਰ ਦੇ ਵਿੱਚ ਗਲਤ ਫਹਿਮੀਆਂ ਸ਼ੁਰੂ ਹੁੰਦੀਆਂ, ਤੂੰ ਤੂੰ ਮੈਂ ਮੈਂ ਸ਼ੁਰੂ ਹੁੰਦੀ ਹੈ, ਉੱਦਾਂ ਹੀ ਫਿਰ ਬੱਚੇ ਹੋਣ ਲੱਗ ਜਾਂਦੇ ਆ। ਸੋ ਮੇਰੀ ਰਿਕੁਐਸਟ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੇ ਪਰਿਵਾਰ ਵਰਗਾ ਕੋਈ ਹੋ ਨਹੀਂ ਸਕਦਾ। ਪਲੀਜ਼ ਆਪਣੇ ਪਰਿਵਾਰ ਨਾਲ ਵਫਾ ਨਿਭਾਇਆ ਕਰੋ। ਆਪਣੇ ਪਰਿਵਾਰ ਦਾ ਸੁੱਖ ਆਪਣੇ ਦਾ ਹੁੰਦਾ ਅਤੇ ਬੇਗਾਨਿਆਂ ਦਾ ਸੁੱਖ ਬੇਗਾਨਾ ਹੁੰਦਾ, ਠੀਕ ਹੈ। ਆਪਣੇ ਕਦੇ ਬੇਗਾਨੇ ਕਦੇ ਆਪਣੇ ਦੀ ਜਗ੍ਹਾ ਨਹੀਂ ਲੈ ਸਕਦੇ, ਠੀਕ ਹੈ। ਠੀਕ ਹੈ, ਮੈਂ ਕਹਿੰਦੀ ਹਾਂ ਰੱਬਾ ਫਰਕ ਨਾ ਪਾਵੇ ਕਿਸੇ 'ਚ, ਕਦੇ ਫਰਕ ਨਾ ਪਵੇ। ਫਰਕ ਪੈ ਜਾਣ ਤੇ ਭਰਦੇ ਵੀ ਨਹੀਂ। ਮੈਂ ਇਹ ਵੀ ਗੱਲ ਜਾਣਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਪਹਿਲੀ ਗੱਲ ਕਿਸੇ 'ਚ ਫਰਕ ਨਾ ਪਵੇ, ਜੇ ਪੈ ਜਾਣ ਤੇ ਭਰਦੇ ਨਹੀਂ। ਅਤੇ ਸਿਆਣੇ ਕਹਿੰਦੇ ਵੀ ਆਪਣਾ ਮਾਰੂ ਨਾ ਛਾਵੇਂ ਸਿੱਟੂ, ਉਹ ਮਾਰ ਕੇ ਵੀ ਛਾਵੇਂ ਸਿੱਟ ਲੈਂਦਾ, ਉਹਨੂੰ ਐਂ ਹੁੰਦਾ ਨੂੰ ਧੁੱਪ ਨਾ ਲੱਗੇ। ਸੋ ਫਰਕ ਹੁੰਦਾ, ਪਰ ਅੱਜ ਕੱਲ੍ਹ ਥੋੜ੍ਹਾ ਜਿਹਾ ਖੂਨ ਜ਼ਿਆਦਾ ਸਫੇਦ ਹੋ ਚੱਲਿਆ। ਪਹਿਲਾਂ ਵਾਲੇ ਜ਼ਮਾਨੇ 'ਚ ਇੱਦਾਂ ਦੇ ਇੱਦਾਂ ਦੇ ਲੋਕ ਨਹੀਂ ਸੀ ਵੀ ਐਡੀ ਮਾੜੀ ਨਹੀਂ ਸੀ ਕੋਈ ਸੋਚ ਰੱਖਦਾ। ਇਹ ਸੋਚ ਤਾਂ ਹੁਣ ਮਾੜੀ ਹੋ ਚੱਲੀ ਆ ਥੋੜ੍ਹਾ ਜਿਹਾ। ਇੱਕ ਤਾਂ ਪੈਸਾ ਮੁੱਖ ਰੱਖ ਲਿਆ ਲੋਕਾਂ ਨੇ, ਇੱਕ ਆਪਣਾ ਘਮੰਡ, ਦੋ ਚੀਜ਼ਾਂ ਨੂੰ ਲੈ ਕੇ ਲੋਕ ਚੱਲ ਰਹੇ ਆ, ਘਮੰਡ ਅਤੇ ਪੈਸਾ। ਤੀਜੀ ਇਹ ਚੀਜ਼ ਨੂੰ ਜਾਣਦੇ ਨਹੀਂ ਵਿਚਾਰੇ, ਠੀਕ ਆ। ਰੱਬ ਨਾਲ ਤਾਂ ਲੋਕ ਹੁਣ ਜੁੜਨ ਲੱਗਿਆ ਸਭ, ਪਹਿਲਾਂ ਤਾਂ ਰੱਬ ਤੋਂ ਵੀ ਟੁੱਟ ਗਏ ਸੀ, ਕੋਈ ਗੁਰਦੁਆਰੇ ਨਹੀਂ ਸੀ ਜਾਂਦਾ, ਕੋਈ ਕੁਛ ਨਹੀਂ ਸੀ ਕਰਦਾ। ਗੁਰੂ ਨਾਲ ਤਾਂ ਹੁਣ ਜੁੜਨ ਲੱਗਿਆ ਜਦੋਂ ਪਤਾ ਲੱਗ ਗਿਆ ਵੀ ਬਿਮਾਰੀਆਂ ਨੇ ਦੱਬ ਲਏ ਅਸੀਂ, ਕਬੀਲਦਾਰੀਆਂ ਨੇ ਦੱਬ ਲਏ, ਗਰੀਬੀਆਂ ਨੇ ਦੱਬ ਲਏ, ਕਿਉਂਕਿ ਜਿਹੇ ਜਿਹੇ ਲੋਕ ਹੋਏ ਉਸ ਰੱਬ ਹੋ ਗਿਆ। ਫਿਰ ਰੱਬ ਨੇ ਵੀ ਪਾਸਾ ਵੱਟ ਲਿਆ ਵੀ ਤੁਸੀਂ ਕਰ ਲਓ ਜਿਹੜਾ ਕੁਛ ਕਰਦੇ ਹੋ, ਠੀਕ ਹੈ। ਗੁਰੂ ਘਰ ਨਾਲ ਤਾਂ ਲੋਕ ਹੁਣ ਜੁੜਨ ਲੱਗੇ, ਲੋਕਾਂ ਨੂੰ ਪਤਾ ਲੱਗ ਗਿਆ ਵੀ ਗੁਰੂ ਤੋਂ ਬਿਨਾਂ ਸਾਡੀ ਗਤ ਨਹੀਂ ਪੈਣੀ, ਸਾਨੂੰ ਕਿਸੇ ਨੇ ਪਛਾਣਨਾ ਨਹੀਂ ਗਾ, ਤਾਂ ਕਰਕੇ ਹੋਇਆ। ਸੋ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਰਿਕੁਐਸਟ ਹੈ, ਆਪਣੀ ਫੈਮਿਲੀ ਨਾਲ ਪਿਆਰ ਨਾਲ ਰਹੋ। ਆਪਣੀ ਫੈਮਿਲੀ ਤੁਹਾਡਾ ਸਾਥ ਦੇਊਗੀ, ਦੂਜਾ ਨਹੀਂ ਕੋਈ ਦਿੰਦਾ, ਠੀਕ ਹੈ ਜੀ। ਵੀਡੀਓ ਬਣਾਉਣ 'ਚ ਕੋਈ ਕਮੀ ਲੱਗੀ ਹੋਵੇ ਤਾਂ ਮਾਫੀ ਚਾਹੁੰਦੀ ਹਾਂ। ਅਤੇ ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਮੱਤ ਬਖਸ਼ੇ, ਤੁਸੀਂ ਚੜ੍ਹਦੀ ਕਲਾ 'ਚ ਰਹੋ, ਕਦੇ ਵੀ ਕੋਈ ਗਲਤ ਕੰਮ ਨਾ ਕਰੋ, ਤੁਹਾਨੂੰ ਪਛਤਾਉਣਾ ਪਵੇ, ਅਤੇ ਵਾਹਿਗੁਰੂ ਦੀ ਕਿਰਪਾ ਤੁਹਾਡੇ 'ਤੇ ਬਣੀ ਰਹੇ, ਤੁਹਾਡੀ ਫੈਮਿਲੀ 'ਤੇ ਬਣੀ ਰਹੇ। ਸਤਿ ਸ੍ਰੀ ਅਕਾਲ ਜੀ।